ਹਾਂਜੀ, ਕਿਵੇਂ ਹੋ ਜੀ ਸਾਰੇ? ਲਓ ਜੀ, ਚੱਕੀਆਂ ਦਾ ਮਾਲ ਪਾਇਆ ਹੋਇਆ, ਆਪਾਂ ਚੱਕੀਆਂ ਦੇ ਗੰਢ ਬਣਾ ਰਹੇ ਹਾਂ। ਤੇ ਦੋ ਰਹਿ ਗਈਆਂ ਚੱਕੀਆਂ, 10 ਚੱਕੀਆਂ ਬਣਾਈਆਂ ਸੀ, ਸੇਲ ਹੋ ਗਈਆਂ ਤੇ ਦੋ ਚੱਕੀਆਂ ਰਹਿ ਗਈਆਂ ਨੇ। ਹੁਣ ਅੱਗੇ ਪੰਜ ਛੇ ਚੱਕੀਆਂ ਦਾ ਹੋਰ ਮਾਲ ਪਾਇਆ ਤੇ ਚੱਕੀਆਂ ਦੇ ਗੰਢ ਟਾਹਲੀ ਦੀ ਲੱਕੜ ਦੇ, ਤੇ ਇਹ ਗਲਾਈਆਂ ਕੱਟੀਆਂ ਪਈਆਂ ਨੇ ਤੇ ਕੱਟ ਰਹੇ ਆ ਗਲਾਈਆਂ। ਤੇ ਆਹ ਦੇਖੋ, ਮਾਰ ਕੇ ਲੱਗੇ ਹੋਏ ਆ, ਟਾਹਲੀ ਦੀ ਲੱਕੜ ਆ ਜੀ ਸਾਰੀ ਰੈੱਡ ਕਲਰ 'ਚ। ਤੇ ਆਹ ਮਧਾਣੀਆਂ ਦਾ ਮਾਲ ਆ, ਮਧਾਣੀਆਂ ਵੀ ਪੰਜ ਰਹਿ ਗਈਆਂ, ਬਾਕੀ ਸੇਲ ਹੋ ਗਈਆਂ। ਤੇ ਮਧਾਣੀਆਂ ਤੇ ਚੱਕੀਆਂ ਦੇ ਗੰਢ ਦਾ ਮਾਲ ਪਾਇਆ ਆਪਾਂ, ਟਾਹਲੀ ਦੀ ਲੱਕੜ ਆ। ਤੇ ਅਗਰ ਤੁਹਾਡੇ ਕੋਲੇ ਪੱਥਰ ਹੈਗੇ ਨੇ, ਪੁੜ ਹੈਗੇ ਨੇ ਚੱਕੀ ਦੇ, ਤਾਂ ਤੁਸੀਂ ਸਾਡੇ ਕੋਲੋਂ ਆਪਣੀ ਚੱਕੀ ਦਾ ਗੰਢ ਬਣਵਾ ਸਕਦੇ ਹੋ ਜੀ ਟਾਹਲੀ ਦੀ ਲੱਕੜ 'ਚ। ਜਿਸ ਤਰ੍ਹਾਂ ਤੁਸੀਂ ਪਹਿਲੀਆਂ ਵੀਡੀਓ ਦੇ ਵਿੱਚ ਦੇਖਿਆ ਹੀ ਆ, ਆਪਾਂ ਟਾਹਲੀ ਦੀ ਲੱਕੜ ਦਾ ਗੰਢ ਬਣਾਉਂਦੇ ਆ ਤੇ ਬਹੁਤ ਵਧੀਆ ਬਣਦਾ ਟਾਹਲੀ ਦੀ ਲੱਕੜ ਦੇ ਵਿੱਚ ਗੰਢ। ਤੇ ਆਹ ਆਪਾਂ ਅਜੇ ਗਲਾਈਆਂ ਕੱਟਣੀਆਂ ਨੇ, ਇੰਨੀਆਂ ਕੱਲ੍ਹ ਕੱਟੀਆਂ ਨੇ ਤੇ ਅੱਜ ਹੁਣ ਫੇਰ ਥੋੜ੍ਹੀਆਂ ਗਲਾਈਆਂ ਕੱਟਣ ਲੱਗੇ ਨੇ, ਥੋੜ੍ਹੀਆਂ ਰਹਿ ਗਈਆਂ, ਦੋ ਫੱਟੇ ਰਹਿ ਗਏ। ਤੇ ਆਹ ਮਧਾਣੀਆਂ ਦਾ ਮਾਲ ਆ ਜੀ, ਤੇ ਇਹ ਵੀ ਮਧਾਣੀ ਦਾ ਮਾਲ ਆ। ਤੇ ਨਾਲੇ ਮਧਾਣੀਆਂ ਬਣਾਉਣ ਲੱਗੇ ਆਂ ਤੇ ਨਾਲੇ ਆਪਾਂ ਜੀ ਲੱਗੇ ਆਂ ਚੱਕੀਆਂ ਬਣਾਉਣ। ਤੇ ਤੁਸੀਂ ਵੀ ਅਗਰ ਕੋਈ ਆਪਦਾ ਚਰਖਾ ਬਣਵਾਉਣਾ, ਨਵਾਂ ਬਣਵਾਉਣਾ ਜਾਂ ਕੋਈ ਪੁਰਾਣਾ ਚਰਖਾ ਮੋਡੀਫਾਈ ਕਰਵਾਉਣਾ ਜਾਂ ਸੰਦੂਖ ਤਿਆਰ ਕਰਵਾਉਣਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜ਼ਿਲ੍ਹਾ ਜੋਧਾਂ ਤੇ ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਹੈ ਜੀ, ਬੱਲੋਵਾਲ ਚੌਂਕ, ਪਿੰਡ ਜੋਧਾਂ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਤੇ ਮਧਾਣੀਆਂ ਵੀ ਕਾਫੀ ਸੇਲ ਹੋ ਗਈਆਂ ਆਪਣੀਆਂ। ਆਹ ਮਧਾਣੀਆਂ ਰਹਿ ਗਈਆਂ ਨੇ, ਪੰਜ ਮਧਾਣੀਆਂ ਰਹਿ ਗਈਆਂ, ਤਾਂ ਕਰਕੇ ਮਧਾਣੀਆਂ ਦਾ ਵੀ ਮਾਲ ਹੋਰ ਪਾਇਆ। ਤੇ ਘੋਟਣੇ ਵੀ ਕਾਫੀ ਸੀਗੇ, ਘੋਟਣੇ ਵੀ ਆਪਣੇ ਕੋਲੇ ਤਿੰਨ ਰਹਿ ਗਏ, ਹੁਣ ਘੋਟਣੇ ਵੀ ਆਪਾਂ ਬਣਾਉਣੇ ਆ। ਤੇ ਆਹ ਪਈ ਆ ਚੱਕੀ, ਚੱਕੀ ਇੱਕ ਆਹ ਪਈ ਆ ਤੇ ਇੱਕ ਚੱਕੀ ਉੱਧਰ ਪਈ ਆ, ਤੇ ਦੋ ਚੱਕੀਆਂ ਰਹਿ ਗਈਆਂ ਨੇ ਆਪਣੇ ਕੋਲੇ। ਆਪਣੇ ਕੋਲੇ ਛੋਟੀ ਚੱਕੀ ਵੀ ਆ ਜੀ, ਆਪਣੇ ਕੋਲੇ 14 ਇੰਚੀ ਚੱਕੀ ਵੀ ਹੈਗੀ ਆ, 17 ਇੰਚੀ ਚੱਕੀ ਵੀ ਹੈਗੀ ਆ। ਅਗਰ ਤੁਸੀਂ 14 ਇੰਚੀ ਚੱਕੀ ਲੈਣੀ ਆ ਵਰਕ ਕਰਦੀ ਗੰਢ ਸਮੇਤ, ਉਹ ਵੀ ਤੁਹਾਨੂੰ ਤਿਆਰ ਮਿਲ ਜੂਗੀ। ਅਗਰ ਤੁਸੀਂ 14 ਇੰਚੀ ਚੱਕੀ ਦੇ ਇਕੱਲੇ ਪੁੜ ਲੈਣੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ। ਤੇ ਚੱਕੀਆਂ ਦੇ ਗੰਢ ਦਾ ਮਾਲ ਪਾਇਆ ਤੇ ਮਧਾਣੀਆਂ ਦਾ ਮਾਲ ਪਾਇਆ। ਤੇ ਉਸ ਤੋਂ ਬਾਅਦ ਆਪਾਂ ਆਰਾਮ ਕੁਰਸੀਆਂ ਦਾ ਮਾਲ ਪਾਵਾਂਗੇ। ਆਰਾਮ ਕੁਰਸੀਆਂ ਵੀ ਦੋ ਹੀ ਰਹਿ ਗਈਆਂ। ਤੇ ਇਸੇ ਤਰ੍ਹਾਂ ਆਪਾਂ ਟਾਹਲੀ ਦੇ ਲੱਕੜ 'ਚ ਇਹ ਸਾਰਾ ਸਮਾਨ ਬਣਾਉਂਦੇ ਆ ਜੀ। ਮਧਾਣੀਆਂ ਦੇ ਚਾਹਵਾਨ ਹੋ, ਵਰਕ ਕਰਦਾ ਸਮਾਨ, ਟੋਟਲੀ ਸਾਰਾ ਵਰਕ ਕਰਦਾ ਸਮਾਨ ਆ ਜੀ ਆਪਣੇ ਕੋਲੇ। ਤੇ ਵਰਕ ਕਰਦੀ ਮਧਾਣੀ ਲੈਣੀ ਆ ਤੁਸੀਂ, ਵਰਕ ਕਰਦੀ ਆਟਾ ਚੱਕੀ ਲੈਣੀ ਆ ਤੁਸੀਂ, ਤੇ ਵਰਕ ਕਰਦਾ ਤੁਸੀਂ ਆਹ ਚਰਖਾ ਲੈਣਾ, ਤੇ ਚਰਖੇ ਵੀ ਆਪਣੇ ਕੋਲੇ ਆ ਤਿੰਨ ਹੀ ਰਹਿ ਗਏ ਨੇ ਤਿਆਰ ਹੋਏ, ਬਾਕੀ ਸੇਲ ਹੋ ਗਏ ਆ। ਹੁਣ ਅੱਗੇ ਤਿਆਰ ਕਰਦੇ ਆ, ਹੋਰ ਆਪਣੇ ਕੋਲੇ ਚਰਖੇ ਪਏ ਨੇ।
ਤੇ ਇਹ ਤੁਸੀਂ ਵਰਕ ਕਰਦਾ ਸਮਾਨ ਲੈਣਾ, ਪੰਜਾਬੀ ਸਭਿਆਚਾਰ, ਪੰਜਾਬੀ ਵਿਰਸਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ, ਪੰਜਾਬੀ ਵਿਰਸੇ ਵਾਲੇ। ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਪਿੰਡ ਜੋਧਾਂ ਵਾ, ਜ਼ਿਲ੍ਹਾ ਲੁਧਿਆਣਾ। ਤੇ ਆਹ ਸੰਦੂਖ ਪਏ ਨੇ ਆਪਣੇ ਕੋਲੇ। ਅਗਰ ਤੁਸੀਂ ਇਸੇ ਤਰ੍ਹਾਂ ਸੰਦੂਖ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਇਸੇ ਤਰ੍ਹਾਂ ਵੀ ਲਿਜਾ ਸਕਦੇ ਹੋ। ਅਗਰ ਤੁਸੀਂ ਇਹਨੂੰ ਸੰਦੂਖ ਨੂੰ ਮੋਡੀਫਾਈ ਕਰਵਾਉਣਾ, ਤਿਆਰ ਕਰਵਾਉਣਾ, ਤਿਆਰ ਵੀ ਹੋ ਜਾਏਗਾ। ਪਹਿਲਾਂ ਵੀ ਆਪਾਂ ਕਾਫੀ ਤਿਆਰ ਕਰਕੇ ਸੇਲ ਕੀਤੇ ਨੇ, ਲੋਕਾਂ ਨੇ ਆਪਣੇ ਵੀ ਲਿਆ ਕੇ ਤਿਆਰ ਕਰਵਾਏ ਨੇ ਸਾਡੇ ਕੋਲੋਂ। ਅਤੇ ਜੇ ਤੁਸੀਂ ਨਵਾਂ ਸੰਦੂਖ ਬਣਵਾਉਣਾ, ਨਵਾਂ ਵੀ ਤੁਹਾਨੂੰ ਮਿਲ ਜੇਗਾ ਬਣਿਆ ਹੋਇਆ, ਔਡਰ 'ਤੇ ਬਣਾਉਂਦੇ ਹਾਂ ਆਪਾਂ। ਚਰਖਾ ਨਵਾਂ ਬਣਵਾਉਣਾ, ਉਹ ਵੀ ਚਰਖਾ ਵੀ ਔਡਰ 'ਤੇ ਬਣ ਜਾਏਗਾ। ਤੇ ਆਹ ਚੱਕੀਆਂ ਦੇ ਪੁੜ ਪਏ ਨੇ 17 ਇੰਚੀ, ਇਹ ਆਪਾਂ ਨਵੇਂ ਲਿਆਂਦੇ ਨੇ। ਤੇ ਅਗਰ ਤੁਸੀਂ 17 ਇੰਚੀ, 14 ਇੰਚੀ ਕੱਲੇ ਪੁੜ ਲੈਣੇ ਆ, ਤੁਹਾਨੂੰ ਕੱਲੇ ਪੁੜ ਵੀ ਮਿਲ ਜਾਣਗੇ। ਅਗਰ ਤੁਸੀਂ ਪੂਰੀ ਚੱਕੀ ਟੋਟਲ ਤਿਆਰ ਵਰਕ ਕਰਦੀ ਲੈਣੀ ਆ ਸਾਡੇ ਕੋਲੋਂ ਗੰਢ ਸਮੇਤ, ਤੇ ਉਹ ਵੀ ਤੁਹਾਨੂੰ ਪੂਰੀ ਪ੍ਰੋਪਰ ਤਿਆਰ ਮਿਲ ਜਾਏਗੀ। ਤੇ ਸੋ ਕਰੋ ਜੀ ਫੋਨ, ਸਾਡਾ ਨੰਬਰ ਸਕਰੀਨ 'ਤੇ ਚੱਲ ਰਿਹਾ ਵਾ। ਤੇ ਸਾਡਾ ਨੰਬਰ ਹੈਗਾ 8264144620, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ, ਪੰਜਾਬੀ ਵਿਰਸੇ ਵਾਲੇ। ਤੇ ਇਹ ਆਪਣੇ ਕੋਲੇ ਗੱਡਾ ਜੀ, ਗੱਡਾ ਲੱਗੇ ਹੋਏ ਆ ਤਿਆਰ ਕਰਨ। ਅਗਰ ਤੁਸੀਂ ਗੱਡੇ ਦੇ ਸ਼ੌਕੀਨ ਹੋ ਤੇ ਇਹ ਆਪਾਂ ਗੱਡਾ ਤਿਆਰ ਕਰਨ ਲੱਗੇ ਹੋਏ ਆ। ਆਹ ਦੇਖੋ, ਇੱਧਰ ਪਿੱਤਲ ਨੂੰ ਆਪਾਂ ਚਮਕਾ ਰਹੇ ਆ ਤੇ ਇੱਧਰ ਪਿੱਤਲ ਹੈਗਾ ਜੀ ਕਾਲਾ। ਤੇ ਇਹਨੂੰ ਆਪਾਂ ਅਜੇ ਇਹਦਾ ਕੰਮ ਚੱਲ ਰਿਹਾ ਵਾ, ਗੱਡੇ ਨੂੰ ਆਪਾਂ ਪ੍ਰੋਪਰ ਤਿਆਰ ਕਰਨਾ ਵਾ। ਤੁਸੀਂ ਆ ਗੱਡੇ ਦੇ ਚਾਹਵਾਨ ਹੋ ਤਾਂ ਗੱਡਾ ਖਰੀਦਣਾ ਤੁਸੀਂ, ਤਿਆਰ ਕਰਕੇ ਆਪਾਂ ਸੇਲ ਕਰਾਂਗੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਅਗਰ ਤੁਹਾਡੇ ਕੋਲੇ ਗੱਡਾ ਖੜ੍ਹਾ ਜਾਂ ਗੱਡੀ ਖੜ੍ਹੀ ਆ ਕੋਈ ਵੀ, ਤੇ ਤੁਸੀਂ ਉਹ ਤਿਆਰ ਕਰਵਾਉਣੀ ਆ, ਤਾਂ ਤੁਸੀਂ ਸਾਡੇ ਕੋਲੇ ਲਿਆ ਕੇ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ। ਹਰ ਇੱਕ ਚੀਜ਼ ਨੂੰ ਆਪਾਂ ਤਿਆਰ ਕਰਦੇ ਹਾਂ। ਪੰਜਾਲੀ ਹੋ ਗਈ, ਹਲ ਹੋ ਗਿਆ, ਜੋ ਵੀ ਤੁਹਾਡੇ ਘਰੇ ਚੀਜ਼ ਪਈ ਆ, ਚਰਖਾ ਪਿਆ, ਸੰਦੂਖ ਪਿਆ, ਤੁਸੀਂ ਉਹਨੂੰ ਤਿਆਰ ਕਰਵਾਉਣਾ ਤੇ ਉਹ ਹਰ ਇੱਕ ਚੀਜ਼ ਨੂੰ ਆਪਾਂ ਤਿਆਰ ਕਰਦੇ ਹਾਂ। ਨੰਬਰ ਇੱਕ ਵਾਰੀ ਨੋਟ ਹੋਰ ਕਰ ਲਓ, 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਜੋਧਾਂ ਪਿੰਡ 'ਚ ਨਾਰੰਗਵਾਲ ਰੋਡ, ਬੱਲੋਵਾਲ ਚੌਂਕ ਦੇ ਵਿੱਚ ਦੁਕਾਨ ਆ ਜੀ ਆਪਣੀ ਪਿੰਡ ਜੋਧਾਂ 'ਚ ਹੀ। ਸੋ ਆਓ, ਆਪਣੇ ਘਰਾਂ ਦੇ ਵਿੱਚ ਜਿਹੜਾ ਪੰਜਾਬੀ ਸੱਭਿਆਚਾਰ ਰੁਲਦਾ, ਕਦੇ ਉੱਥੇ ਤੁਸੀਂ ਸੁੱਟਦੇ ਹੋ, ਕਦੇ ਉੱਥੇ ਤੁਸੀਂ ਸੁੱਟਦੇ ਹੋ, ਉਹਨੂੰ ਸੰਭਾਲੀਏ। ਅਗਰ ਤੁਹਾਨੂੰ ਚਰਖਾ ਨਹੀਂ ਚਾਹੀਦਾ, ਤੁਸੀਂ ਸਾਨੂੰ ਦੇ ਜਾਓ, ਅਸੀਂ ਚਰਖਾ ਰੱਖ ਲਵਾਂਗੇ। ਅਸੀਂ ਚਰਖੇ ਵੀ ਲੈਂਦੇ ਹਾਂ, ਸੰਦੂਖ ਵੀ ਲੈਂਦੇ ਹਾਂ। ਅਗਰ ਤੁਹਾਡੇ ਕੋਲੇ ਚਰਖਾ ਪਿਆ, ਤੁਹਾਨੂੰ ਨਹੀਂ ਚਾਹੀਦਾ, ਤੁਸੀਂ ਸਾਨੂੰ ਫੋਨ ਕਰੋ, ਅਸੀਂ ਲੈ ਜਾਵਾਂਗੇ ਜੀ ਚਰਖਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਵਾਲੇ ਜੀ।